ਮਾਤਾ ਚਰਨਜੀਤ ਕੌਰ ਦੀ ਅੱਜ ਪਹਿਲੀ ਬਰਸੀ ਮੌਕੇ ਪਿੰਡ ਘਰਾਚੋਂ ਦੇ ਵਿੱਚ ਉਹਨਾਂ ਦੇ ਸੁਪੁੱਤਰ ਪਰਵਿੰਦਰ ਸਿੰਘ ਘੁਮਾਣ ਦੇ ਵੱਲੋਂ ਮੈਡੀਕਲ ਕੈਂਪ ਆਯੋਜਿਤ ਕੀਤਾ ਗਿਆ। ਤਾਂ ਜਾਣਕਾਰੀ ਦੇ ਦਈਏ ਕਿ ਪਰਵਿੰਦਰ ਸਿੰਘ ਦੇ ਵੱਲੋਂ ਲਗਾਤਾਰ ਜ਼ਿਲ੍ਹਾ ਸੰਗਰੂਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ ਅਤੇ ਮਾਤਾ ਦੀ ਸੋਚ ਨੂੰ ਅੱਗੇ ਵਧਾਉਂਦਿਆਂ ਹੋਇਆਂ ਲੋਕਾਂ ਦੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਅੱਜ ਉਹਨਾਂ ਦੀ ਪਹਿਲੀ ਬਰਸੀ ਮੌਕੇ ਤਾਂ ਜਿਹੜਾ ਪਿੰਡ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਸੀਨੀਅਰ ਡਾਕਟਰਾਂ ਦੇ ਵੱਲੋਂ ਮਰੀਜ਼ਾਂ ਨੂੰ ਦੇਖਿਆ ਗਿਆ। ਤਾਂ ਖਾਸ ਤੌਰ ਤੇ ਹੱਡੀਆਂ ਵਾਲੇ ਡਾਕਟਰ, ਅੱਖਾਂ ਦੇ ਡਾਕਟਰ ਤੇ ਵੱਖ-ਵੱਖ ਡਾਕਟਰਾਂ ਦੇ ਵੱਲੋਂ ਪਹੁੰਚ ਕੇ ਮਰੀਜ਼ਾਂ ਦਾ ਹਾਲ ਜਾਣਿਆ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਪ੍ਰਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਦੇ ਵੱਲੋਂ ਜਿਹੜੇ ਮੈਡੀਕਲ ਕੈਂਪ ਦੀ ਟੀਮ ਹੈ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਕੈਂਪ ਦੇ ਵਿੱਚ ਪਹੁੰਚ ਕੇ ਇਸ ਕੈਂਪ ਦਾ ਮਾਣ ਵਧਾਇਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਪ੍ਰਵਿੰਦਰ ਸਿੰਘ ਘੁਮਾਣ ਜਿਹੜੇ ਨਜ਼ਰ ਆ ਰਹੇ ਤਸਵੀਰਾਂ ਦੇ ਵਿੱਚ। ਤਾਂ ਲਗਾਤਾਰ ਪ੍ਰਵਿੰਦਰ ਸਿੰਘ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਵੀ ਲਗਾਏ ਜਾ ਰਹੇ ਸੀ ਮੈਡੀਕਲ ਦੇ, ਤਾਂ ਜਿਸ ਦੇ ਵਿੱਚ ਬਹੁਤ ਅਜਿਹੇ ਪਰਿਵਾਰ ਨੇ ਜਿਹੜੇ ਨਹੀਂ ਸ਼ਹਿਰਾਂ ਦੇ ਵਿੱਚ ਜਾ ਕੇ ਆਪਦਾ ਇਲਾਜ ਕਰਵਾ ਸਕਦੇ, ਤਾਂ ਉਹਨਾਂ ਨੂੰ ਸਹੂਲਤ ਦਿੰਦੇ ਆ ਪਿੰਡਾਂ ਦੇ ਵਿੱਚ ਹੀ ਜਿਹੜੇ ਕੈਂਪ ਲਗਾਏ ਜਾ ਰਹੇ ਸੀ। ਤਾਂ ਅੱਜ ਜਿਹੜਾ ਘਰਾਚੋਂ ਦੇ ਵਿੱਚ ਇਹ ਕੈਂਪ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਲੋਕਾਂ ਨੇ ਹਿੱਸਾ ਲਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਮੈਡੀਕਲ ਕੈਂਪ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਉੱਥੇ ਹੀ ਪਰਵਿੰਦਰ ਸਿੰਘ ਦੇ ਵੱਲੋਂ ਦੋ ਸਾਈਕਲਾਂ ਵੀ ਦਿੱਤੀਆਂ ਗਈਆਂ। ਤਾਂ ਖਾਸ ਤੌਰ ਤੇ ਬੀਜੇਪੀ ਦੇ ਸੀਨੀਅਰ ਲੀਡਰ ਅਰਵਿੰਦ ਖੰਨਾ ਦੇ ਵੱਲੋਂ ਪਹੁੰਚ ਕੇ ਵੀ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਗਈ। ਤਾਂ ਫ੍ਰੀ ਦਵਾਈਆਂ ਵੀ ਜਿਹੜੀਆਂ ਦਿੱਤੀਆਂ ਗਈਆਂ ਨੇ। ਤਾਂ ਇਸ ਸ਼ੁਭ ਮੌਕੇ ਨੂੰ ਲੈ ਕੇ ਕੀ ਕਹਿਣਾ ਪਰਵਿੰਦਰ ਸਿੰਘ ਘੁਮਾਣ ਦਾ, ਤੁਸੀਂ ਵੀ ਸੁਣੋ।
ਮੇਰੀ ਮਾਤਾ ਸਵਰਗਵਾਸੀ ਮਾਤਾ ਚਰਨਜੀਤ ਕੌਰ ਦੀ ਪਹਿਲੀ ਬਰਸੀ ਦੇ ਮੌਕੇ ਅੱਜ ਮੇਰੇ ਨਗਰ ਪਿੰਡ ਘਰਾਚੋਂ ਦੇ ਵਿੱਚ ਅਸੀਂ ਜੋ ਫ੍ਰੀ ਕੈਂਪ ਲਗਾਇਆ, ਜਿਹਦੇ ਵਿੱਚ ਕਿ ਲੈਂਜ ਫ੍ਰੀ ਪਾ ਰਹੇ ਹਾਂ, ਬਲੱਡ ਕੈਂਪ ਹੈ, ਹੱਡੀਆਂ ਦਾ ਤੇ ਸਕਿਨ ਦਾ ਤੇ ਹਰ ਤਰ੍ਹਾਂ ਦੀ ਫ੍ਰੀ ਮੈਡੀਸਨ ਤੇ ਚੈੱਕਅਪ ਫ੍ਰੀ ਹੈ।
ਤਕਰੀਬਨ ਕਿੰਨੇ ਕੁ ਲੋਕਾਂ ਨੇ ਇਹਦੇ ਵਿੱਚ?
ਦੇਖੋ, ਤੁਸੀਂ ਵੀ ਇਸ ਕੈਂਪ ਦੇ ਵਿੱਚ ਅੱਜ ਤੁਸੀਂ ਹਾਜ਼ਰੀ ਲਾਈ ਹੈ, ਤੁਹਾਡੇ ਸਾਹਮਣੇ ਹੈਗਾ। ਦੇਖੋ, ਜੋ ਆਪਾਂ ਦੇਖੀਏ ਵੱਡੀ ਗਿਣਤੀ ਦੇ ਵਿੱਚ ਜੋ ਪੇਸ਼ੈਂਟ ਨੇਗੇ ਅੱਜ ਇੱਥੇ ਪਹੁੰਚੇ ਹੈਗੇ, ਜੋ ਅੱਖਾਂ ਦੇ ਪੇਸ਼ੈਂਟ ਨੇਗੇ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜੋ ਅੱਜ ਬਲੱਡ ਦਾਨ ਕਰਨ ਦੇ ਲਈ ਅੱਜ ਇੱਥੇ ਪਹੁੰਚੇ ਆ। ਸੋ ਜਿੱਦਾਂ ਹੱਡੀਆਂ ਵਾਲੇ ਦੀ ਆਪਾਂ ਗੱਲ ਕਰਦੇ ਹਾਂ, ਸਕਿਨ ਦੀ ਗੱਲ ਕਰਦੇ ਹਾਂ, ਤਾਂ ਲੋਕਾਂ ਨੂੰ ਐਦਾਂ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਆਪਾਂ ਨੂੰ ਲੱਗ ਰਿਹਾ ਵੀ ਹੈਗੀਆਂ ਨੇ, ਜੋ ਅੱਜ ਇੱਥੋਂ ਦੀ ਭੀੜ ਹੈ ਜੋ ਆਪਾਂ ਨੂੰ ਅੱਜ ਉਹ ਦੱਸ ਰਹੀ ਹੈ।
ਹਾਂ, ਕਿੰਨੇ ਕੁ ਲੋਕਾਂ ਨੇ ਖੂਨਦਾਨ ਕੀਤਾ?
ਖੂਨਦਾਨ ਦੇ ਤਕਰੀਬਨ ਮੈਨੂੰ ਲੱਗਦਾ 60 ਕੁ ਦੇ ਆਸ-ਪਾਸ ਜੋ ਪੇਸ਼ੈਂਟ ਨੇਗੇ ਉਹਨਾਂ ਨੇ ਬਲੱਡ ਦੇਤਾ। ਹਾਲੇ ਬੜੀ ਲੰਮੀ ਭੀੜ ਹੈ ਜੋ ਲੱਗੀ ਹੋਈ ਹੈ।
ਹਾਂ, ਜਿਹੜੀਆਂ ਦਵਾਈਆਂ ਵਗੈਰਾ ਨੇ ਫ੍ਰੀ ਦਿੱਤੀਆਂ ਗਈਆਂ ਨੇ?
ਸਾਰੀਆਂ ਬਿਲਕੁਲ ਫ੍ਰੀ ਦਵਾਈਆਂ ਦਿੱਤੀਆਂ ਨੇ।
ਹਾਂ, ਅੱਖਾਂ ਦੇ ਕਿੰਨੇ ਕੁ ਕੋਈ ਆਪਰੇਸ਼ਨ ਵਗੈਰਾ ਵੀ ਕਰਾਏ ਜਾਂਦੇ?
ਹਾਂ, ਅੱਖਾਂ ਦੇ ਆਪਰੇਸ਼ਨ ਵਗੈਰਾ ਆਪਾਂ ਉਹ ਸਾਡੇ ਡਾਕਟਰ ਸਾਹਿਬ ਨੇ, ਉਹਨਾਂ ਦੀ ਲਿਸਟ ਬਣ ਰਹੀ ਹੈ। ਜੋ ਪੇਸ਼ੈਂਟ ਨਿਕਲਣਗੇ ਜਿਨ੍ਹਾਂ ਦੇ ਆਪਾਂ ਲੈਂਜ ਵਗੈਰਾ ਪਾਣਾ ਹੈਗਾ, ਤਾਂ ਉਹ ਆਪਾਂ ਨੂੰ ਸ਼ਾਮ ਨੂੰ ਕਲੀਅਰ ਬਿਲਕੁਲ free।
ਫ੍ਰੀ ਨਿਸ਼ੁਲਕ ਹੋਣਗੇ ਜੀ?
ਪ੍ਰਵਿੰਦਰ ਜੀ, ਲਗਾਤਾਰ ਪਹਿਲਾਂ ਵੀ ਤੁਹਾਡੇ ਵੱਲੋਂ ਕੈਂਪ ਲਗਾਏ ਜਾ ਰਹੇ ਸੀ ਪਿੰਡਾਂ ਦੇ ਵਿੱਚ, ਤਾਂ ਅੱਜ ਵੱਡਾ ਉਪਰਾਲਾ ਕੀਤਾ ਗਿਆ।
ਜੀ।
ਤਾਂ ਕਿੰਨਾ ਕੁ ਜਿਹੜਾ ਅੰਤਰ ਲੱਗਿਆ, ਕਿਉਂਕਿ ਪਹਿਲਾਂ ਵੀ ਇਕੱਠ ਹੁੰਦੇ ਸੀ ਬਹੁਤ ਤੇ ਇਸ ਵਾਰ ਕਿੰਨਾ ਕੁ?
ਜਸਵਿੰਦਰ ਜੀ, ਦੇਖੋ, ਤੁਹਾਨੂੰ ਪਤਾ ਆਪਾਂ ਪਿਛਲੇ ਕਾਫੀ ਸਮੇਂ ਤੋਂ ਹਰ ਹਫਤੇ ਆਪਾਂ ਇੱਕ ਕੈਂਪ ਆ ਜੋ ਲਗਾਤਾਰ ਆਪਣੇ ਹਲਕੇ ਦੇ ਪਿੰਡਾਂ ਦੇ ਵਿੱਚ ਆਪਾਂ ਸ਼ੁਰੂ ਕੀਤੇ ਹੋਏ ਸੀਗੇ ਤੇ ਉਹ ਕੈਂਪਾਂ ਦੇ ਵਿੱਚ ਵੀ ਆਪਾਂ ਨੂੰ ਬੜਾ ਜੋ ਆਪਾਂ ਕਹੀਏ ਆਪਾਂ ਨੂੰ ਬਹੁਤ ਇੱਕ ਵਧੀਆ ਰਿਸਪੌਂਸ ਸੀ ਜੋ ਲੋਕਾਂ ਦਾ ਮਿਲ ਰਿਹਾ ਸੀਗਾ। ਅੱਜ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਅੱਜ ਇੱਥੇ ਇਕੱਠੇ ਹੋਏ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਕੈਂਪ ਹੈ ਜਿਹੜੇ ਤੁਸੀਂ ਲਗਾਉਂਦੇ ਹੋ?
ਕਿਵੇਂ ਦੇਖਦੇ ਹੋ?
ਕਿਹਦਾ ਮਤਲਬ ਕੀ ਕਹਿ ਰਹੇ ਹੋ?
ਆਉਣ ਵਾਲੇ ਸਮੇਂ 'ਚ ਕਿਹੜੇ ਕਿਹੜੇ ਹੋਰ ਕੈਂਪ ਨੇ ਲਗਾਉਂਦੇ ਹੋ?
ਹਾਂ। ਦੇਖੋ, ਹਲੇ ਤਾਂ ਫਿਲਹਾਲ ਸਾਡਾ ਜੋ ਅਸੀਂ ਇਹ ਪੰਜ ਕੈਂਪ ਅੱਜ ਦੇ ਜੋ ਕੀਤੇ ਆ, ਫਿਲਹਾਲ ਇਹੀ ਕਰ ਰਹੇ ਹਾਂਗੇ। ਅੱਗੇ ਜਿੱਦਾਂ ਵੀ ਸਾਡੀ ਕੋਈ ਪਲੈਨਿੰਗ ਹੋਊਗੀ ਤਾਂ ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਉਹ ਅਰਵਿੰਦ ਖੰਨਾ ਜੀ, ਸਾਡੇ ਸੰਗਰੂਰ ਦੇ ਹਰਮਨ ਪਿਆਰੇ ਨੇਤਾ, ਉਹ ਅੱਜ ਇੱਥੇ ਪਹੁੰਚੇ ਸੀਗੇ। ਉਹ ਵੀ ਇਸ ਕੈਂਪ ਦੇ ਵਿੱਚ ਹਾਜ਼ਰੀ ਲਗਾ ਕੇ ਗਿਆ। ਪਹਿਲਾਂ ਭੋਗ ਦਾ ਟਾਈਮ ਸੀ ਜੋ 10:30 ਵਜੇ, ਉਹਦੇ ਵਿੱਚ ਵੀ ਉਹਨਾਂ ਨੇ ਹਾਜ਼ਰੀ ਲਗਾਈ ਹੈ। ਤੋ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੀ ਜੋ ਸਾਰੀ ਟੀਮ ਹੈ, ਜੋ ਅਸੀਂ ਸਾਰੇ ਬੰਦੇ ਆ, ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਰ ਵੇਲੇ ਅਸੀਂ ਲੋਕਾਂ ਦੇ ਲਈ ਹਾਜ਼ਰ ਹਾਂ। ਜਿੱਥੇ ਜਿੱਥੇ ਵੀ ਲੋਕਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ, ਕੋਈ ਕੈਂਪ ਦੀ ਨਹੀਂ ਇਕੱਲੀ, ਜੇ ਕੋਈ ਹੋਰ ਵੀ ਕੋਈ, ਜਿੱਦਾਂ ਅਸੀਂ ਵੀਲ ਚੇਅਰਾਂ ਨੇਗੀਆਂ, ਉਹ ਵੀ ਇੱਕ ਦੋ ਪਰਿਵਾਰਾਂ ਨੂੰ ਜੋ ਲੋੜਵੰਦ ਸੀ ਉਹਨਾਂ ਨੂੰ ਦਿੱਤੀਆਂ ਨੇ।